ਜੇਲ੍ਹ ਵਿੱਚੋਂ ਪਰੋਲ ਤੇ ਬਾਹਰ ਆਏ ਧਰਮਜੀਤ ਸਿੰਘ ਧਰਮਾ ਦਾ ਗੋਲੀਆਂ ਮਾਰ ਕੇ ਦੇਰ ਰਾਤ ਕਤਲ ਕਰ ਦਿੱਤਾ ਗਿਆ। ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਗੋਲੀਆਂ ਮਾਰ ਕੇ ਧਰਮਜੀਤ ਸਿੰਘ ਧਰਮਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੱਗੂ ਭਗਵਾਨਪੁਰੀਆ ਗੈਂਗ ਦੇ ਵੱਲੋਂ ਧਮਕੀ ਮਿਲਣ ਦੀ ਇਸਦੀ ਪਤਨੀ ਵੱਲੋਂ ਪੁਸ਼ਟੀ ਕੀਤੀ ਗਈ। ਉੱਥੇ ਹੀ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਕਤਲकांड ਦੇ ਮਾਮਲੇ ਵਿੱਚ ਧਰਮਜੀਤ ਸਿੰਘ ਧਰਮਾ ਜੇਲ੍ਹ 'ਚ ਸਜ਼ਾ ਭੁਗਤ ਰਿਹਾ ਸੀ ਤੇ ਚੌਦਾਂ ਦਿਨ ਪਹਿਲੇ ਹੀ ਜੇਲ੍ਹ 'ਚ ਪਰੋਲ ਤੋਂ ਬਾਹਰ ਆਇਆ ਸੀ। ਆਓ ਜਾਣਦੇ ਹਾਂ ਕਿ ਪੁਲਿਸ ਅਧਿਕਾਰੀਆਂ ਤੇ ਪਰਿਵਾਰ ਦਾ ਕੀ ਕਹਿਣਾ ਹੈ।
ਜਿੱਥੇ ਵੱਜੀ ਹੈ। ਇੱਥੋਂ ਗੱਡੀ ਕੱਢੀ ਸੀ, ਗੋਲੀਆਂ ਤੇ ਬੂਹੇ ਦੇ ਬਾਹਰ ਮਾਰੀਆਂ ਉਹਨਾਂ ਵਿੱਚ। ਇੱਥੋਂ ਗੱਡੀ ਬੈਕ ਖੜੀ, ਇਹਨੇ ਬੈਕ ਉਹ ਵੇਖ ਕਿੱਥੇ ਲੈ ਗਈ ਸੀ ਦੂਜੀ ਗੱਡੀ ਭਾਂਜੀ। ਫੋਟੋ ਮਾਰ ਲਈ ਨਾ
ਹਾਂ ਹਾਂ।
ਮੈਂ ਤੁਹਾਡੇ ਜੱਸੀ ਆ ਫੋਨ ਦੀ ਮੈਂ ਕਹਿੰਦਾ।
ਇਹਨੂੰ ਇੱਕ ਨੰਬਰ ਦਿਓ, ਇਹਨੂੰ ਮਾਰ ਕਰ ਦਿਓ।
ਉਹ ਜਾਂਦੀ ਨਹੀਂ, ਉਹ ਗੱਡੀ ਲੱਗੀ ਸੀ, ਉਹਨੂੰ ਵੀ ਨਾਲ ਇੱਥੋਂ ਖਿੱਚ ਕੇ ਲੈ ਗਏ। ਉਹ ਗੱਡੀ ਨੂੰ ਕਿੱਥੋਂ ਤੱਕ ਧੂਸ ਲਿਆਇਆ ਉੱਥੋਂ ਕਾਲੀ ਗੱਡੀ।
ਨਾਲੇ ਪ੍ਰਭ ਨੇ ਚੀਕਾਂ ਮਾਰਤੀਆਂ, ਹਾਏ ਵੇ ਧਰਮੇ, ਵੇ ਧਰਮੇ ਨੂੰ ਮਾਰ ਗਏ, ਵੇ ਧਰਮੇ ਨੂੰ ਮਾਰ ਗਏ।
ਜੱਗੂ ਦੇ ਬੰਦੇ ਮੈਂ ਸੁੱਤਾ ਪਿਆ ਉੱਠਾ ਕੁੜੀ ਦਾ ਮੈਨੂੰ ਆਇਆ ਫੋਨ ਕਿ ਪੁਲਿਸ ਵਾਲੀ ਆਈ ਗਈ ਹੈ ਬੜੀ ਤੇਜ਼।
ਮੈਂ ਪ੍ਰਭ ਦੀ ਆਵਾਜ਼ ਆ, ਉਹਦੀ ਆਵਾਜ਼ ਗੱਡੀ ਆਈ ਤੇ ਤਿੰਨ ਗੱਡੀਆਂ ਏਦਾਂ।
ਮੈਂ ਕਿਹਾ ਯਾਰ ਇੱਥੇ ਸਮੈਕ ਵੇਚ। ਗੱਡੀ ਚੈੱਕ ਕਰਦੀ ਫੋਟੋ ਨਹੀਂ ਮੇਰੀ ਮਾਰ ਛੋੜੇ ਫੋਟੋ ਮਾਰ। ਕਿੰਨੇ ਫੁੱਟ ਗੱਡੀ ਦਿੱਤੀ ਸੀ ਤਿੰਨ ਜਾਂ ਚਾਰ ਸੌ।
ਬਾਰਾਂ ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ 'ਤੇ ਅਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣ ਹਾਂ ਗੱਡੀ, ਉਹ ਮੁੰਡੇ ਖਲੋ ਖਲੋਤੇ ਇਹਨਾਂ ਲਾਗੇ, ਤਿੰਨ ਜਣੇ ਸੀਗੇ। ਪਹਿਲਾਂ ਮੋਨਾ ਸੀਗੇ ਅਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਦੋ ਉਹਨਾਂ ਨੇ ਫਾਇਰ ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਬਸ ਉਦੋਂ ਹੀ ਇਹ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ, ਟੱਕ ਹੁੰਦੀ ਹੁੰਦੀ ਪਿੱਛੋਂ ਤੱਕ ਚੱਲੇ ਗਈ ਗੱਡੀ। ਬਾਅਦ 'ਚ
ਕਿੰਨੇ ਕਿੰਨੇ ਸੀਗੇ ਮੁੰਡੇ ਜਿਹੜੇ ਜਿਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਉਹ ਤਿੰਨ ਜਣੇ ਸੀਗੇ।
ਤੇ ਪਤਾ ਕਿੰਨੀਆਂ ਗੋਲੀਆਂ ਚਲਾਈਆਂ ਟੋਟਲ?
ਹਾਂਜੀ, ਦੋਵਾਂ ਗੰਨਾਂ ਤੋਂ ਚੱਲੀਆਂ, ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ। ਮੈਨੂੰ ਮੈਂ ਰੌਂਦ ਨਹੀਂ ਗਿਣੇ ਕਿੰਨੇ ਕਿੰਨੇ ਨਹੀਂ, ਦੋਵਾਂ ਗੰਨਾਂ ਤੋਂ ਚਲਾਈ।
ਉਹਨਾਂ ਦੇ ਲੱਗੀਆਂ ਕਿੰਨੀਆਂ ਨੇ ਗੋਲੀਆਂ?
ਜੀ ਭਾਜੀ, ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ। ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ 'ਤੇ ਲੱਗੀਆਂ ਅਤੇ ਅੱਖ 'ਤੇ ਲੱਗੀ ਆ।
ਕੋਈ ਧਮਕੀ ਧਮਕੀ ਵੀ ਜੱਗੂ ਭਗਵਾਨਪੁਰੀਆ ਵੱਲੋਂ ਪਹਿਲਾਂ ਆਈ ਸੀ ਕਿ ਜਿਹਨਾਂ ਨੂੰ ਕੋਈ
ਹਾਂਜੀ, ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਉਹਦੇ ਨਾਲ। ਵੈਸੇ ਤਾਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹ- ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਂ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ।
ਤੇ ਕਦੋਂ ਕੁ ਹੋਈ ਸੀ ਲੜਾਈ, ਕੁਝ ਪਤਾ ਹੈ ਜੇਲ੍ਹ ਦੀ?
ਜੇਲ੍ਹ 'ਚ ਹੀ ਹੋਈ ਸੀਗੀ ਭਾਜੀ, ਪਰਚਾ ਦਰਜ ਸੀ, ਉਹਦੀ ਤਰੀਕ ਸੀਗੀ ਕੱਲ੍ਹ ਪਰਸੋਂ, ਚੌਵੀ ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ, ਭੁਗਤ ਕੇ ਆਏ ਸੀਗੇ।
ਅੱਛਾ ਜੀ। ਕਿਹੜੀ ਜੇਲ੍ਹ ਵਿੱਚ ਬੰਦ ਸੀਗੇ ਉਹ? ਕਿੰਨੇ ਚਿਰ ਦੀ ਪਰੋਲ ਵਾਸਤੇ, ਛੁੱਟੀ ਵਾਸਤੇ ਆਏ ਸੀ?
ਇਹ ਚੌਦਾਂ ਦਿਨਾਂ ਦੀ ਪਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ।
ਹਾਂਜੀ ਭਾਜੀ, ਕੀ ਮਾਮਲਾ ਸਾਰਾ?
ਇਹ ਕਰੀਬ ਸਵਾ ਕੁ ਬਾਰਾਂ ਵਜੇ ਇਤਲਾਹ ਮਿਲੀ ਸੀ ਕਿ ਹੁਕਮ ਚੰਦ ਕਲੋਨੀ ਜਿਹੜੀ ਆ, ਦਵਾਈਆਂ ਵਾਲਾ ਬਾਜ਼ਾਰ ਛੱਟ 'ਚ ਇਹ ਗੋਲੀਆਂ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ।
ਜੀ।
ਜੋ ਮੌਕੇ 'ਤੇ ਪਹੁੰਚੇ ਆ, ਜ਼ਖਮੀ ਵਿਅਕਤੀ ਦਾ ਨਾਮ ਹੈ ਧਰਮਜੀਤ ਸਿੰਘ ਧਰਮਾ, ਸਨ of Darshan Singh ਹੈ। ਇਹ ਦੋ ਹਜ਼ਾਰ ਬਾਰਾਂ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਇਸ ਟਾਈਮ ਬਾਰਾਂ ਤਰੀਕ ਨੂੰ ਪਰੋਲ ਤੇ ਆਇਆ ਸੀ ਤੇ ਗਿਆਰਾਂ ਬਾਰਾਂ ਕੁ ਵਜੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰੇਟਾ ਜਿਹੜੀ ਘਰ ਦੇ ਬਾਹਰ ਪਾਰਕ ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਜਿਹੜੀ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਜਾ ਕੇ ਜਿਹੜੀ ਇਹਦੀ ਮੌਤ ਹੋ ਗਈ।
ਜੇਲ੍ਹ ਦੇ ਵਿੱਚ ਬੰਦ ਸੀ, ਕਿੰਨੇ ਦਿਨ ਦੀ ਪਰੋਲ ਵਾਸਤੇ ਬਾਹਰ ਆਏ ਹੋ?
ਇਹ ਅਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪਰੋਲ ਸੀ, ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ। ਬਾਰਾਂ ਤਰੀਕ ਨੂੰ ਪਰੋਲ ਤੇ ਬਾਹਰ ਆਇਆ ਸੀ।
ਕੋਈ ਪਤਾ ਲੱਗਾ ਕਿ ਕਿੰਨੇ ਰੋਜ਼ ਗੋਲੀਆਂ ਜਿਹੜੀਆਂ ਚੱਲੀਆਂ ਨੇ?
ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ, ਤਿੰਨ ਨੌਜਵਾਨ ਆਏ, ਆਪਣੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ।